ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਆਪਾਂ YouTube channel ਤੇ ਆਪਣੇ ਤੇ ਦੂਜੇ ਵੀ ਚੈਨਲ ਤੇ ਤੁਸੀਂ ਵੀਡੀਓ ਉਮੀਦ ਆ ਦੇਖ ਲਈ ਹੋਊਗੀ। ਆਪਣੇ ਪ੍ਰੋਸੈਸ ਚੱਲ ਰਿਹਾ ਅੱਜ ਕੜੀ ਦਾ। ਟਾਈਮ ਹੋ ਗਿਆ ਸੁਬਾਹ ਦੇ ਨੌ ਵੱਜ ਕੇ ਦੋ ਮਿੰਟ।
ਅੱਗੇ ਤਾਂ ਸਾਜਰੇ ਬਣਾ ਲੈਂਦੀ, ਅੱਜ ਏਦਾਂ ਹੋ ਗਿਆ।
ਅੱਜ ਫਿਰ ਬਈ ਤੁਸੀਂ ਦੇਖਿਆ ਹੀ ਆ ਪਿਛਲੀ ਵੀਡੀਓ 'ਚ ਵੀ ਕੰਮ ਮਨਪ੍ਰੀਤ ਨੂੰ ਮੇਰੇ ਵਾਲੇ ਦੋ ਕਰਨੇ ਪੈ ਗਏ।
ਬਸ ਅੱਗੇ ਝਾੜੂ ਪੋਚਾ, ਚੱਲ ਪੋਚਾ ਪੂਚਾ ਲਾ ਦਿੰਦੇ ਮਾੜਾ ਮੋਟਾ।
ਇਹ ਆਪਾਂ ਨੇ ਕੀ ਪਾਇਆ? ਦਹੀਂ ਹੈਂ,
ਤੇ ਲੱਸੀ ਬਣਾਉਣੀ ਆ, ਲੱਸੀ ਬਣਾਉਣੀ, ਲੱਸੀ ਦਹੀਂ ਦੀ।
ਦਹੀਂ ਦੀ ਲੱਸੀ ਬਣਾਉਣੀ ਆ। ਅੱਛਾ, ਦਹੀਂ ਦੀ ਲੱਸੀ ਬਣਦੀ ਆ। ਤੇ ਆਹ ਘਈਆ ਪਿਆ, ਇਹਦੇ ਕੋਫਤੇ ਬਣਨਗੇ। ਧਨੀਆ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਾਹਦੇ ਵਾਸਤੇ ਹੁੰਦਾ। ਤੇ ਆਪਣੀ ਘਰ ਦੀ ਹਰੀ ਮਿਰਚ ਆ। ਹਰੀ ਮਿਰਚ ਬਾਬੇ ਦੀ ਕਿਰਪਾ ਨਾਲ ਇੰਨੀ ਕੁ ਜ਼ਿਆਦਾ ਉਤਰਦੀ ਆ ਨਾ, ਅਸੀਂ ਤੋੜਦੇ ਹੀ ਹੈ ਨਹੀਂ। What is this? ਬੇਸਣ।
ਬੇਸਣ।
ਇਹ 'ਚ ਪਾ ਦੇਣਾ ਆਪਾਂ ਨੇ ਥੋੜ੍ਹਾ ਜਿਹਾ ਬੇਸਣ ਐਡ ਕਰ ਦੇਣਾ। ਲਓ ਜੀ,
ਢਾਈ ਕੁ ਚਮਚੇ ਪਾਤੇ।
ਮੈਨੂੰ ਨਾ ਇੱਕ ਨੇ WhatsApp 'ਤੇ ਕਮੈਂਟ ਕੀਤਾ, ਕਹਿੰਦਾ ਵੀ ਚਲੋ ਉਹਦੇ ਬਾਰੇ ਬਾਅਦ ਚੋਂ ਗੱਲ ਕਰਦੇ ਹਾਂ ਵੀ ਕੀ ਕਮੈਂਟ ਕੀਤਾ। ਪਹਿਲਾਂ ਕੜੀ 'ਤੇ ਫੋਕਸ ਕਰਦੇ ਹਾਂ। ਕੈਮਰਾਮੈਨ ਇੱਧਰ ਫੋਕਸ ਕਰੋ।
ਹਮ।
ਚਲੋ ਦੇਖੋ, ਐਨ ਚੰਗੀ ਤਰ੍ਹਾਂ ਕਰ ਦੇਣਾ।
ਆਪਦਾ ਆਪਦਾ ਤਰੀਕਾ ਬਣਾਉਣ ਦਾ।
ਬਾਕੀ ਹਰੇਕ ਦਾ ਆਪਦਾ ਆਪਦਾ ਤਰੀਕਾ ਹੁੰਦਾ, ਜਾਣੀ ਕਿ ਆਪਾਂ ਸਭ ਤੋਂ ਸਿੰਪਲ ਤਰੀਕੇ ਨਾਲ ਬਣਾਉਂਦੇ ਹੁੰਦੇ ਹਾਂ।
ਇਹ ਮੈਂ ਫੋਨ ਤੇ ਦੇਖੀ ਸੀ ਪਹਿਲਾਂ ਵੀ ਮੰਨ ਲਾ ਵੀ ਪਹਿਲਾਂ ਲਾ ਦੋ ਤੜਕਾ, ਬਾਅਦ ਚ ਲਾ।
ਫੋਨ 'ਤੇ
ਹੁਣ ਇੰਨੀ ਕੁ ਸਵਾਦ ਬਣਦੀ ਹੈ ਇਹ, ਬੇਹਿਸਾਬ ਵਧੀਆ ਬਣਦੀ ਹੈ। ਅੱਗੇ ਮੈਂ ਪਹਿਲਾਂ ਤੜਕਾ ਲਾ ਦਿੰਦੀ ਹਾਂ।
ਕੜੀ ਵਾਸਤੇ ਲਵਾਂਗੇ ਦੋ ਆਲੂ।
ਦੋ
ਹਾਂ, ਨਵਾਂ ਲੈਣਾ ਛਿੱਲਣੇ ਜਿਹੇ ਵਾਲਾ, ਮੈਨੂੰ ਬਹੁਤ ਬੁਰਾ ਲੱਗਦਾ ਹੈ, ਕੱਦਾ ਹੀ ਆ ਤੇਰਾ।
ਕੋਈ ਨੀ, ਦਾ ਵੀਹ ਰੁਪਏ ਦਾ ਲਿਆਂਦਾ ਸੀ ਨਾ ਨਾਲ ਤੋਂ, ਬਹੁਤ ਸਾਲ ਹੋ ਗਏ।
ਨਾਨੋਲ ਤੋਂ ਲਿਆਏ ਤੇ ਹੈ ਨਾ,
ਵਧੀਆ ਦਿਲ ਭੋਰਾ ਨਹੀਂ ਖੁੰਡਾ ਹੋਇਆ।
ਮੇਲਾ ਦੇਖਣ ਗਏ ਤੇ ਨਾਨੋਲ ਉੱਥੋਂ ਲੈ ਲਿਆ।
ਵੀਹ ਰੁਪਏ ਦਾ, ਬਹੁਤ ਚਿਰ ਹੋ ਗਿਆ ਖੁੰਡਾ ਨਹੀਂ ਹੋਇਆ ਜਮੀ।
ਬਹੁਤ ਪੁਰਾਣਾ। ਹਾਂ, ਲਾਲਾ ਸੱਟਦਾ।
ਸਿੱਟਣਾ ਕਾਹਤੇ ਆ, ਨਵਾਂ ਕਾਹਤੇ ਲੈਣਾ ਹੈਗਾ ਜਦੋਂ ਜੇ ਚੱਲਦਾ। ਕਰ ਤੇ ਇੱਕ ਹੋਰ ਲੈਣੀ ਆ ਬਸ ਆਪਾਂ, ਖੁੰਡੀ ਨਹੀਂ ਆ ਗਰਮ ਕਰ ਕਰਕੇ ਬੇਕਾਰ ਕਰ।
ਇਹੋ ਜਿਹੀ ਲਿਆਉਣੀ ਆ, ਇਹੋ ਜਿਹੀ ਉਹ।
ਹੂੰ, ਆ ਵਧੀਆ।
ਇੱਕ ਨਾ ਗਲਾਸ ਆਉਂਦੇ ਨੇ ਮੋਬਾਇਲ ਦੇ ਗਲਾਸ ਕਾਰਡ। ਮਨਪ੍ਰੀਤ, ਮੈਂ ਰਾਤ ਦੇਖਿਆ ਭਾਈ ਉਹ ਆਪਦੇ ਫੋਨ ਦਾ, ਪ੍ਰੋਟੈਕਟਰ ਗਲਾਸ ਕਹਿੰਦੇ ਆ ਉਹਨੂੰ, ਪ੍ਰਾਈਵੇਸੀ ਪ੍ਰੋਟੈਕਟਰ ਪ੍ਰੋਟੈਕਟਡ ਉਹ ਪ੍ਰੋਟੈਕਟਡ ਕੀ ਨਿਕਲੀ ਜਾਂਦਾ ਪ੍ਰੋਟੈਕਟ ਕਰਨ ਨੂੰ ਫੋਨ ਨੂੰ ਵੀ, ਜਿਹੜਾ ਆਪਾਂ ਉੱਪਰ ਲਾਉਂਦੇ ਆ ਉਹ ਨਾ। ਚਾਹੇ ਤੁਸੀਂ ਤੁਹਾਡੇ ਕੋਲ ਜਿਹੜਾ ਫੋਨ ਆ, ਫੋਨ ਦਾ ਮਾਡਲ ਬੋ ਲਿਖ ਦਿਓ ਸਰਚ ਬਾਰ 'ਚ YouTube 'ਤੇ ਅਤੇ ਉੱਪਰ ਆਪਣੇ ਫੋਨ ਦਾ ਨਾਮ ਲਿਖ ਦਿਓ ਪ੍ਰਾਈਵੇਸੀ ਪ੍ਰੋਟੈਕਟਡ ਗਲਾ ਪ੍ਰੋਟੈਕਟਡ, ਫੇਰ ਨਿਕਲੀ ਜਾਂਦਾ ਮੂੰਹ 'ਚੋਂ। ਗਲਾਸ ਬੋਲ ਦਿਓ, ਗਲਾਸ ਗਾਰਡ, ਉਹ ਨਿਕਲ ਆਊਗਾ। ਉਹਦਾ ਮਤਲਬ ਇਹ ਆ ਵੀ ਜੇ ਤੁਸੀਂ ਦੋ ਜਣੇ ਬੈਠੇ ਹੋ, ਜਿਹਦੇ ਹੱਥ 'ਚ ਫੋਨ ਆ ਉਹਨੂੰ ਹੀ ਤੁਹਾਡੀ ਵੀਡੀਓ ਦਿਖੂਗੀ, ਨਾਲ ਦੇ ਬੰਦੇ ਨੂੰ ਤੁਹਾਡੀ ਵੀਡੀਓ ਨਹੀਂ ਦਿਖੂਗੀ, ਉਹਨੂੰ ਕਾਲਾ ਹੀ ਕਾਲਾ ਦਿਖੀ ਜਾਣਾ। ਉਹ ਮੈਂ ਆਪਦੇ ਫੋਨ ਦਾ ਕਰਿਆ, ਉਹ ਚਾਰ ਸੌ ਨੱਬੇ ਰੁਪਈਏ ਦਾ, ਅਤੇ ਮੈਂ ਕਰਤਾ ਕੈਸ਼ ਔਨ ਡਿਲੀਵਰੀ। ਉਹ 'ਤੇ ਆਵੇ ਨਾ, ਉਹ ਆ ਗਿਆ ਵੀ ਔਨਲਾਈਨ ਪੇਮੈਂਟ ਕਰੋ। ਮੈਂ ਔਨਲਾਈਨ ਪੇਮੈਂਟ 'ਤੇ ਜਾਂ ਕਲਿੱਕ ਕਰਿਆ, ਤੁਸੀਂ ਮੰਨਣਾ ਨਹੀਂ, ਉਹ ਸੱਤ ਸੌ ਪਚਾਸੀ ਰੁਪਈਏ ਦਾ ਦਿਖਾਉਣ ਲੱਗ ਗਿਆ। ਖਮਾਣੋ 'ਚ ਮੇਰੇ ਫੋਨ ਦਾ ਮਿਲਦਾ ਹੈ ਨਹੀਂ, ਮੈਂ ਖਮਾਣੋ 'ਚ ਬਹੁਤ ਪੁੱਛ ਲਿਆ।
ਚੱਲ ਆ ਜੀ ਉੱਧਰ ਨੂੰ।
ਇੱਧਰ ਚੱਕ ਲਿਆ, ਚੱਲ ਇੱਥੇ ਰੱਖ। ਹਾਂ, ਉੱਚੀ।
ਉਰੇ ਰੱਖ ਲਓ।
ਇਹ ਪਾਤਾ ਨੂਣ,
ਮਿਰਚ ਤਾਂ ਹਰੀ ਪਾਵਾਂਗੇ, ਮਾੜੀ ਜਿਹੀ ਪਾਵਾਂਗੇ।
ਮਿਰਚ ਪਾਵਾਂਗੇ ਆਪਾਂ ਹਰੀ।
ਆਹ ਲਈ ਜਾ ਮਾੜੀ ਜਿਹੀ ਰੰਗ ਥੋੜਾ ਜਿਹਾ।
ਇਹ ਕੀ ਆ?
ਆ ਲਓ ਮੰਮਾ।
ਰੈੱਡ ਚਿੱਲੀ,
ਥੋੜੀ ਹਲਦੀ,
ਥੋੜੀ ਸੀ ਹਲਦੀ,
ਥੋੜਾ ਜਿਹਾ ਮਸਾਲਾ,
ਥੋੜਾ ਸਾ ਮਸਾਲਾ,
ਥੋੜਾ ਜਿਹਾ ਹੋਰ ਲੂਣ।
ਥੋੜਾ ਸਾ ਲੂਣ, ਤੇ ਇਹਨੂੰ ਰਲਾ ਲੈਣਾ। ਤੁਸੀਂ ਨਾ ਕਹੀ ਜਾਂਦੇ ਨੂਰ ਨਹੀਂ ਕੰਮ ਕਰਦੀ, ਨੂਰ ਜਿੰਨਾ ਕੋਈ ਕੰਮ ਕਰਨ ਤੋਂ ਹਟਦਾ ਹੀ ਹੈ ਨਹੀਂ, ਫੜ ਫੜ ਰੋਕਣੀ ਪੈਂਦੀ ਆ ਵੀ ਹਟ ਜਾ ਪੁੱਤ, ਹਟ ਜਾ ਪੁੱਤ। ਉਈਓ ਕਹੀ ਜਾਂਦੇ YouTube ਦੇਖੀ ਜਾਂਦੀ ਹੈ, YouTube ਦੇਖੀ ਜਾਂਦੀ ਹੈ। ਇਹ ਕਦ ਦੇਖਦੀ ਆ?
ਹੁਣ ਹਿੱਲੀ ਆ।
ਨਹੀਂ, ਉਹ ਤਾਂ ਜਾਣ ਕੇ ਕਹਿੰਦੀ ਆ। ਬਹੁਤ ਕਾਮੀ ਧੀ ਆ ਮੇਰੀ। ਸਭ ਤੋਂ ਪਹਿਲਾਂ ਇਹਨੇ ਉਹ ਪੌੜੀਆਂ 'ਤੇ ਪੋਚਾ ਲਾਇਆ ਦੋ ਵਾਰੀ। ਦੋ ਵਾਰੀ ਲਾਇਆ ਪੁੱਤ? ਹਾਂ, ਦੋ ਵਾਰੀ ਪੌੜੀਆਂ 'ਤੇ ਪੋਚਾ ਲਾਇਆ।
ਉਹ ਪਹਿਲਾਂ ਤਾਂ ਮਿੱਟੀ ਰੋਜ਼ ਜੰਮਦੀ ਆ, ਰੋਜ਼।
ਹੈਂ, ਉਹ ਗ੍ਰੇਨਾਈਟ ਪੱਥਰ ਆ ਪੁੱਤ, ਉੱਤੇ ਜ਼ਿਆਦਾ ਚਮਕਦੀ ਆ। ਮੈਨੂੰ ਪਤਾ ਨਹੀਂ ਤਾਂ ਵੀ ਗ੍ਰੇਨਾਈਟ 'ਤੇ ਇੰਨੀ ਚਮਕੂਗੀ ਮਿੱਟੀ, ਜੇ ਪਤਾ ਹੁੰਦਾ ਮੈਂ ਕਦੇ ਨਾ ਲਾਉਂਦਾ।
ਤੇ
ਲਓ ਜੀ, ਆਪਾਂ ਆਉਂਦੇ ਹਾਂ ਮੇਨ ਗੱਲ ਉਹ 'ਤੇ। ਦਿਆ ਕੈਮਰਾ ਫੋਕਸ ਇੱਧਰ ਕਰੋ ਮਿਰਚ ਤੇ। ਮਿਰਚ ਦੇਖੋ,
ਹੁਣ ਇਹ ਨਹੀਂ ਪਤਾ ਵੀ ਸੀਟੀਆਂ ਵੱਜਣਗੀਆਂ।
ਸੀਟੀਆਂ ਯਾਰ ਇਹਦੇ ਨਾਲ ਨਹੀਂ ਵੱਜਦੀਆਂ, ਹਲੇ ਮਿਰਚ ਕੱਚੀ ਆ। ਸੀਟੀ ਤੁਹਾਨੂੰ ਮੈਂ ਹਮੇਸ਼ਾ ਦੱਸ ਦਿੰਦਾ, ਮਿਰਚ ਜਦ ਤਿੱਖੀ ਹੋਊਗੀ ਜਦ ਮਿਰਚ 'ਚ ਬੀ ਪੈ ਜਾਊਗਾ।
ਵੀ ਪੈ ਗਿਆ ਹੁਣ।
ਹਲੇ ਬੀ ਨਰਮ ਆ, ਉਨਾ ਕੈੜਾ ਨਹੀਂ ਹੈਗਾ, ਉਨਾ ਨਹੀਂ ਹੈਗਾ, ਯਾਨੀ ਥੋੜ੍ਹਾ ਆ।
ਨੱਕ ਤੋਂ ਚੜ੍ਹਦੀ ਆ ਇਹ ਕਹਿੰਦੀ ਕੜੀ ਬਣ।
ਥੋੜ੍ਹੀ ਪਾ ਲਾ ਫਿਰ, ਕੋਈ ਨਾ। ਸੋ ਆਹ ਕੀ ਕਰਤਾ ਉਹਦੇ ਵਿੱਚ ਮਾਈਕ੍ਰੋਵੇਵ 'ਚ?
ਉਹ ਚ ਕੜੀ।
ਕੜੀ ਬਣਨੀ ਧਰਤੀ।
ਹੂੰ, ਕੜੀ ਬਣੂਗੀ ਉਹ ਝਾਨੇ ਨਾਲ।
ਇਹ ਨਾ ਆਪਣਾ ਮਾਈਕ੍ਰੋਵੇਵ ਗਲਤ ਰੱਖਿਆ ਹੋਇਆ। ਇਹਨੂੰ ਆਪਾਂ ਨੇ ਨਾ ਆਹ ਪਲੱਗ ਆ ਜਿਹੜਾ ਉੱਪਰੋਂ ਆ ਰਿਹਾ, ਇਹਦੇ ਪਿੱਛੇ ਦੀ ਕੱਢ ਕੇ ਲਿਆ ਕੇ ਆਹ ਡੱਬੇ ਕੋਲੋਂ ਰੱਖ ਦੇਣਾ, ਰੋਟੀਆਂ ਵਾਲੇ ਕੋਲ।
ਸੋ ਲਓ, ਮਿਰਚਾਂ ਗਈਆਂ ਚੌਪਰੇ ਵਿੱਚੇ, ਘਈਆ ਪਾ ਲੈਣਾ ਤਾਂ
ਘਈਏ ਦੇ ਤਾਂ ਕੋਫਤੇ ਬਣਾਉਣੇ ਆ ਮੈਂ।
ਕੱਦੂਕਸ ਕਰਨਾ
ਹੋਰ
ਪਾ, ਜੂਸਰ 'ਚ ਦੇ ਦਿੰਦੇ ਆ ਗੇੜਾ
ਕਿਹਦੇ
ਘਈਏ ਦੀ।
ਘਈਏ ਦੇ ਕੋਫਤੇ ਬਣਾਉਣੇ ਆ।
ਆ ਫਿਰ ਉਹਦੇ ਬਣਨਗੇ ਨਹੀਂ,
ਉਹ ਇੰਨਾ ਕੁ ਘਈਆ ਤਾਂ ਉਹਦੇ ਨਾਲ ਲੱਗ ਜੂਗਾ।
ਉਹ ਵੀ ਉਹਨੇ ਗੱਲ ਬਣਾ ਦੇਣੀ ਆ ਬਰੀਕ ਬਰੀਕ।
ਉਹ ਉਹਨੇ ਉਹ ਨਹੀਂ, ਉਵੇਂ ਵਧੀਆ ਨਹੀਂ ਬਣਨੇ, ਫਿਰ ਉਹਨਾਂ ਜ਼ਿਆਦਾ ਪਾਣੀ ਛੱਡ ਦੇਣਾ। ਤਾਂ ਮਾੜਾ ਜਿਹਾ ਆਲੂ ਦਾ ਗੋਲ ਉੱਧਰ ਪਾਉਣਾ।
ਮਿਰਚ ਗਈ ਕੜੀ ਦੇ ਵਿੱਚ। ਦੇਖ ਲਓ ਨੂਰ ਦੇ ਭਾਂਡੇ ਮਾਂਜੇ ਹੋਏ, ਇੱਕੋ ਗਲਾਸ ਮਾਂਜ ਕੇ ਭੱਜ ਗਈ ਵੀਡੀਓ ਬਣਾਉਣ ਦੇ ਚੱਕਰ 'ਚ। ਕਰਾ ਲਓ ਕੰਮ।
ਇੱਕ ਵੀ ਨਹੀਂ ਕਰਕੇ
ਇੱਕ ਵੀ ਨਹੀਂ ਮਾਂਜ ਕੇ ਗਈ, ਉਹ ਵੀ ਨਹੀਂ ਧੋ ਕੇ ਗਈ।
ਦੁਨੀਆ ਵਿੱਚ ਕਰ ਲਿਆ ਬਹੁਤ।
ਮੈਂ ਤਾਂ ਪੰਪ ਪੰਪ ਦੇ ਕੇ ਲਾਉਂਤਾ।
ਉਹ ਨਹੀਂ ਐ ਨਹੀਂ ਪਾਪਾ ਨੂੰ ਹੁੰਦਾ ਵੀ ਸਿਆਣੀ।
ਦਿਖਾਉਣਾ ਤੁਹਾਨੂੰ ਮੈਂ। ਹਾਂ ਲਓ, ਨੂਰ ਥੱਕ ਗਈ ਭਾਂਡੇ ਮਾਂਜ ਕੇ। ਤੁਹਾਨੂੰ ਦੱਸਿਆ ਤਾਂ ਵੀ ਇਹ ਫੋਨ ਨਹੀਂ ਦੇਖਦੀ ਹੈਗੀ। ਉਹ ਕਹਿੰਦੇ ਕੋਈ ਨੋਟੀਫਿਕੇਸ਼ਨ ਆਇਆ ਤਾਂ ਮੈਂ ਤਾਂ ਦੇਖਦੀ ਆ। ਭਾਂਡੇ ਦੇਖ ਲਓ, ਐਨ ਚਮਕਾਇਆ ਹੀ ਇਹ। ਹਾਂ ਚੱਲ ਸਾਰੀ ਉਮਰ ਕੰਮੇ ਕਰਨੇ ਆ।
ਛੁੱਟੀਆਂ 'ਚ ਨਿਆਣੇ ਨੂੰ ਆਏ ਆ ਵੀ ਬਸ।
ਆ ਮੇਰਾ ਬੋਰਡ ਪੁੱਠਾ ਲਾਇਆ ਹੋਇਆ, ਸੁੱਚ ਉੱਪਰ ਨੂੰ ਲਾਉਂਦੇ ਆ ਤਾਂ ਚੱਕ ਚੱਲਦੀ ਆ ਇਹ। ਆਹ ਦੇਖੋ, ਥੱਲੇ ਨੂੰ ਕਰਦੇ ਆ ਤਾਂ ਬੰਦ ਹੋ ਜਾਂਦਾ। ਸੁੱਚਾਂ ਪੁੱਠੀਆਂ ਨੇ। ਸੋ ਹੁਣ ਆਪਾਂ ਛਿੱਲਾਂਗੇ ਘਈਆ।
ਆਹ ਉਹਦੀ ਕੰਨ ਟੂ ਟੂ ਕਰਾਈ ਆ।
ਕਿੱਥੋਂ ਬੰਦ ਹੋਊ ਇਹ?
ਉਹ ਸੁੱਚ ਤੋਂ ਹੀ ਬੰਦ ਕਰਤਾ।
ਕਰਤਾ।
ਉਹ ਦੇ ਲੋ ਮੁੱਲ ਤੇ ਘਰ ਦੇ ਘਈਏ 'ਚ ਕਿੰਨਾ ਕਲਰ ਦਾ ਫਰਕ ਆ।
ਹਾਂ, ਕਲਰ ਦਾ ਹੀ ਫਰਕ ਹੁੰਦਾ ਕੁਛ ਨਾ।
ਉਹ ਗੂੜਾ ਐਨ।
ਐਤਕੀ ਮੈਂ ਸਪਰੇਹਾਂ ਤੇ ਬਹੁਤ ਘੱਟ, ਮੰਨ ਲਓ ਬਹੁਤ ਹੀ ਘੱਟ, ਬਹੁਤ ਹੀ ਘੱਟ ਕੀ ਦੋ ਕੁ ਵਾਰ ਸਪਰੇਅ ਕਰੀ ਆ।
ਤਾਂ ਹੀ ਤਾਂ ਐਤਕੀ ਠੀਕ ਠੀਕ ਉਤਰਿਆ, ਨਹੀਂ ਤਾਂ ਬਹੁਤ ਉਤਰਦਾ।
ਹਾਂ, ਹਾਲੇ ਤਾਂ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਕਹਿੰਦੇ ਦੇਖੀ ਹੋਊਗੀ, ਉਹ 'ਚ ਤੁਹਾਨੂੰ ਮਨਪ੍ਰੀਤ ਦੱਸਦੀ ਵੀ ਆ, ਮੈਂ ਬੇਲਾਂ ਦੀ ਥ੍ਰੀ ਡੀ ਕਟਿੰਗ ਦੀ ਬਜਾਏ ਫਾਈਵ ਜੀ ਸਿਕਸ ਜੀ ਉਹ ਕਟਿੰਗ ਕਰਤੀ। ਚਾਰ ਪਤਾ ਨਹੀਂ ਪੰਜ ਵੇਲਾਂ ਘਈਏ ਦੀਆਂ ਖਰਾਬ ਏ ਕਰਤੀਆਂ,
ਉਹ ਵਿਚਾਰੇ ਨੂੰ ਰੇਸਾ ਹੀ ਖਾ ਗਈ, ਉਹਦੇ ਨਾਲ ਪੱਤੇ ਨਿਕਲੇ ਮੁੜ ਕੇ।
ਪੱਤੇ ਜਮਾਂ ਤੇ ਕੱਟਤਾ ਤਾਂ ਘਈਏ ਘੱਟ ਆ, ਪਰ ਹਲੇ ਵੀ ਛੇ ਸੱਤ ਘਈਏ ਤੋੜਨੇ ਵਾਲੇ ਆ, ਚੂਹੇ ਨੇ ਉਹ। ਮਤਲਬ ਕਿ ਸਬਜ਼ੀ ਤੁਹਾਨੂੰ ਰੋਜ਼ ਬਲੌਗਾਂ 'ਚ ਮੈਂ ਦਿਖਾਈ ਦਿੰਦਾ ਵੀ ਕਿੰਨੀ ਕੁ ਉਤਰਦੀ ਆ।
ਇਹ ਥੋੜਾ ਬੇਸਣ ਬਚ ਗਿਆ ਤਾਂ ਤਾਂ ਰੱਖ ਲਿਆ।
ਅੱਛਾ, ਇਹ ਕੀ ਕਰਨਾ ਹੁਣ ਫਿਰ? ਪਕੌੜੇ ਬਣਾਉਣ ਨੂੰ ਬੇਸਣ ਦਾ ਉਦੋਂ ਤੈਨੂੰ ਪੈਕਟ ਵੀ ਮੰਗਾ ਕੇ ਦਿੱਤਾ ਤਾ।
ਵਿੱਚੇ ਪਾ ਲਾਂਗੇ। ਹੁਣ ਪਹਿਲਾਂ ਪੁਰਾਣਾ ਵਰਤ ਲਿਆ ਮੈਂ।
ਅੱਛਾ, ਦੋ ਪੈਕਟ ਤੇ ਇਹ ਹੈਂ।
ਹਾਂ, ਦੋ ਹੂੰ ਦੋ ਤੀ ਦੋ।
ਉਹ ਫੈਂਟਾ ਇੱਕੋ ਕੱਦੂਕਸ ਪਟਾ ਮੈਨੂੰ ਫੇਰ ਉਹ ਪ੍ਰੋਟੈਕਟ ਪ੍ਰੋਟੈਕਟਰ ਆਈ ਜਾਣਾ ਮੂੰਹ ਆ।
ਪ੍ਰੋਡਕਟ ਪ੍ਰੋਡਕਟ
ਪ੍ਰੋਟੈਕਟ ਕਰਦਾ ਉਹ, ਮੰਨ ਲਓ ਵੀ ਹੱਥ ਨਹੀਂ ਛਿੱਲ ਹੁੰਦਾ ਉਹਦੇ ਨਾਲ। ਕਰਦਾ ਹੂੰ ਆਰਡਰ
ਉਹ ਤਾਂ ਕੱਦੂ ਕਾਸ ਦਾ ਤਾਂ ਐਡਾ ਕੰਮ ਹੀ ਨਹੀਂ ਆਪਣਾ। ਆਪਾਂ ਕਿਹੜਾ ਇੱਥੇ ਕੋਈ ਮੂਲੀਆਂ ਮਾਲੀਆਂ ਨੂੰ ਹੁੰਦਾ ਸਿਆਲ ਚ ਜਾਂ ਕੋਫਤੇ ਕੋਫਤੇ।
ਮੈਂ, ਕਰਦਾ ਹੂੰ ਆਰਡਰ ਕਰਦਾ ਮੈਂ।
ਪਾਉਂਦੀ ਉਹ ਆ ਬਸ।
ਸੋ ਜਿਹੜਾ ਕੱਦੂਕਸ ਕਰਿਆ ਉਹਦੇ ਵਿੱਚ ਪਾਤਾ ਬੇਸਣ। ਬੇਸਣ ਡੱਬੇ 'ਚ ਪਾ ਕੇ ਰੱਖ ਲਾ, ਐਂ ਸੁੰਡੀ ਨਹੀਂ ਪੈਂਦੀ ਇਹ 'ਚ।
ਨਾ, ਐਂ ਡੱਬਾ ਖਾਲੀ ਹੋਊਗਾ ਫਿਰ ਉਹ ਚ ਪਾ ਲੂੰਗਾ।
ਨਾ ਬੌਨਵੀਟੇ ਵਾਲੇ ਕਿੰਨੇ ਤਾਂ ਖਾਲੀ ਪਏ ਆ,
ਉਹਨਾਂ ਚ ਮੈਂ ਸਮਾਨ ਪਾ ਲਿਆ ਸੀ, ਉਹਨਾਂ ਧੋ ਕੇ ਪਾ ਲਿਆ। ਇਹ ਚ ਲੈਚੀਆਂ ਪਾ ਨਹੀਂ, ਐ ਨਹੀਂ ਅਜੇ ਖਾਲੀ, ਹੁਣ ਤਾਂ ਬੜਾ ਹੀ ਹੋਊਗਾ।
ਹਲੇ ਵੀ ਖਾਲੀ ਪਿਆ ਹੋਊਗਾ ਕੋਈ ਨਾ ਕੋਈ।
ਧੋ ਕੇ ਮੈਂ ਤਾਂ ਸੁਕਾ ਕੇ ਉਦੋਂ ਦੇ ਦੀ ਪਾ ਲਿਆ ਸਮਾਨ ਇਹਨਾਂ ਚ।
ਆ ਤੇਰੇ ਕੁੰਡਿਆਂ ਪਰੋਂ ਦਾਗ ਸਾਫ਼ ਕਰਨ ਵਾਲੇ ਆ, ਆ ਦੋ ਕੁ ਲੱਗੇ ਹੋਏ ਆ।
ਸਾਰੀ ਸਾਫ ਸਫਾਈ ਕਰਦੇ ਆ, ਇੱਕ ਇੱਕ ਅੱਧੇ ਦਿਨ ਚ ਬਸ ਲੱਗਦੀ ਆ।
ਹੈਂ, ਮੇਰਾ ਪੈਰ ਠੀਕ ਹੋ ਲੈਣ ਦੇ, ਤੇਰੇ ਨਾਲ ਸਾਰੀ ਉਹ ਕਰਾ ਦੂੰ।
ਆਈ ਫਿਰ ਆਇਆ ਮਾਂ ਫਿਰ ਕੰਮ ਅੱਧੇ ਦਿਨ ਚ ਮਿਲਾਉਣਾ।
ਲਓ ਜੀ, ਬੇਸਣ ਗਿਆ ਘੁਲ।
ਨੂੰ ਰਬੜ ਦਈ।
ਨੂਰ ਓਏ, ਮੈਨੂੰ ਅਗਲਾ ਕਹਿੰਦਾ ਤੂੰ ਨੂਰ ਨੂੰ ਖਾਣ ਨੂੰ ਦੇ ਦੇ ਕੁਛ। ਉਹ ਦੇਖੋ, ਉਹ ਡੱਬਾ ਭਰਿਆ ਪਿਆ, ਉਹ ਕੌਲੀ ਭਰੀ ਪਈ ਆ, ਹਲੇ ਹੋਰ ਇੱਕ ਡੱਬੇ 'ਚ ਪਏ ਨੇ। ਦੋ ਕਿਲੋ ਮਖਾਣੇ ਲਿਆ ਕੇ ਦਿੱਤੇ ਪਿਓ ਦੀ ਧੀ ਨੇ, ਇੱਕ ਨਹੀਂ ਖਾਧਾ ਆ। ਮੈਂ ਕਹਿੰਦਾ ਬੌਨਵੀਟੇ ਦੇ ਤਾਂ ਪਤਾ ਨਹੀਂ ਕਿੰਨੇ ਕੁ ਡੱਬੇ ਪਏ ਆ ਹਲੇ। ਬੌਨਵੀਟਾ ਤਾਂ ਚਲੋ ਫੇਰ ਦੁੱਧ 'ਚ ਪਾ ਕੇ ਪੀ ਲੈਂਦੀ ਆ। ਇੱਕ ਦਿਨ ਕਹਿੰਦੀ ਪ੍ਰੋਟੀਨ ਐਕਸ ਮੰਗਾ ਦੇ ਪਾਪੇ, ਉਹਦੇ ਨਾਲ ਬਹੁਤ ਵਜਨ ਵੱਧਦਾ।
ਐਂਡਰਾ ਮਾਸ ਪਤਾ ਨੀ ਕੀ ਕਹਿੰਦੇ ਆ।
ਉਹ ਤਾਂ ਖਾਧਾ ਹੀ ਨਹੀਂ ਪਿਓ ਦੀ ਧੀ ਨੇ ਪ੍ਰੋਟੀਨ ਐਕਸ ਤਾਂ। ਹੁਣ ਕਾਹਦੇ ਤੇ ਅੱਖ ਰੱਖੀ ਹੋਈ ਆ?
ਐਂਡਰਾ ਮਾਸ ਪਤਾ ਨੀ ਕੀ ਆ।
ਕੀ ਲੈਣਾ ਹੁਣ ਨੂਰ?
ਐਂਡਰਾ ਮਾਰਕਸ।
ਇਹਦੀ ਫਰੈਂਡ ਪੀਂਦੀ ਆ ਉਹ।
ਹਾਂ, ਇਹਦੀ ਫਰੈਂਡ ਵੀ ਬਸ। ਇਹਨਾਂ ਨੂੰ ਮਾਮਾ ਧੀਆਂ ਨੂੰ ਇਹ ਹੁੰਦਾ ਵੀ ਜਿਹੜੀ ਦੂਏ ਨੇ ਇਹਨਾਂ ਨੂੰ ਦੇ ਦੱਸਤੀ ਚੀਜ਼, ਉਹ ਚੀਜ਼ ਕਰ ਦੋ।
ਉਹ ਹਟ ਜਾ। ਮੰਮਾ
ਸੋ ਇਹ 'ਚ ਪਤਾ ਨਹੀਂ ਮਨਪ੍ਰੀਤ ਕੀ ਚੁੱਪ ਕਰ ਚਾਪੇ ਪਾਈ ਜਾਂਦੀ ਆ।
ਭੁੱਲ ਗਈ ਵੀਡੀਓ ਬਣਾ। ਇਹ 'ਚ ਨੂਣ ਪਾਤਾ, ਮਿਰਚ ਪਾਤੀ, ਮਾੜੀ ਜੀ ਹਲਦੀ ਪਾਤੀ, ਥੋੜੀ ਥੋੜੀ ਕੋਫਤੇ ਬਣਾਉਣ ਨੂੰ ਪਾਈ ਆ। ਮੰਮਾ ਆਹ ਕੋਫਤੇ ਬਣਾਉਣ ਨੂੰ ਪਾਈ ਆ ਇਹਦੇ ਚ। ਆ ਕਾਲੀ ਮਿਰਚ ਉਹ 'ਚ ਵੀ ਪਾ ਦਈਏ ਮਾੜੀ ਜੀ।
ਇਹਨੂੰ ਬੰਦ ਕਰਕੇ ਪਹਿਲਾਂ ਨੂਰ ਦੀ ਗੱਲ ਸੁਣ ਲੈ, ਦੋ ਕੁ ਮਿੰਟ ਬਾਅਦ ਆ ਜਾਂਦੀ ਆ। ਹੁਣ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਦੱਸ, ਇੱਕ ਤਾਂ ਸ਼ਬਦ ਤੀਵੀਆਂ ਨੇ ਜਿਹੜੇ YouTube ਵਾਲੀਆਂ ਨੇ ਰੈਸਪੀਆਂ ਬਣਾਉਂਦੇ ਨਵੇਂ ਨਵੇਂ ਕੱਢੇ ਹੋਏ ਆ ਮੈਸ਼।
ਹਾਂ, ਮੈਸ਼ ਕਰ ਲਓ ਤੁਸੀਂ, ਸਿੱਧਾ ਕਹੋ ਵੀ ਰਲਾ ਲਓ ਉਹਨਾਂ ਨੂੰ।
ਤੁਸੀਂ ਸਿੱਧਾ ਕਹੋ ਵੀ ਰਲਾਉਣਾ।
ਹਾਂ, ਮੈਂ ਕਹਿੰਦੀ
ਹਾਂ, ਵਾਟਰ ਐਡ ਕਰ ਲਾਂਗੇ ਥੋੜ੍ਹਾ ਜਿਹਾ ਹੋਰ ਫਿੱਟੇ ਮੂੰਹ। ਮੈਂ ਬਾਈ ਮੈਂ ਬਹੁਤ ਕੋਸ਼ਿਸ਼ ਕਰਦਾ ਪੰਜਾਬੀ ਬੋਲਾਂ, ਪਰ ਉਹਨਾਂ ਦੇ ਨਾ ਕਈ ਵਾਰੀ ਮੈਂ ਦੇਖਦਾ ਨਹੀਂ ਹੁੰਦਾ ਵੈਸੇ, ਕਈ ਵਾਰੀ ਮੂਹਰੇ ਆ ਜਾਂਦੀ ਉਹਨਾਂ ਦੇ, ਦੇਖ ਦੇਖ ਕੇ ਹੀ ਬੋਲ ਹੋਈ ਜਾਂਦੀ ਆ।
ਇੰਨੀ ਲੱਕੜੀ
ਐਡ ਕਰ ਲਾਂਗੇ ਧਨੀਏ ਨੂੰ ਪਤਾ ਨਹੀਂ ਕੀ ਕਹਿੰਦੀ ਹੁੰਦੀ ਆ ਇੱਕ ਉਹ ਪਤਲੀ ਜਿਹੀ ਆ।
ਉਹ ਕਟਿੰਗ ਕਟਿੰਗ ਕਰ ਲਾਂਗੇ ਹੁਣ ਕੀ
ਪਿਆਜ਼ ਨੂੰ ਆਪਾਂ ਓਨੀਅਨ ਪਾਵਾਂਗੇ, ਲਸਣ ਨੂੰ ਪਤਾ ਨਹੀਂ ਕੀ ਕੀ ਕੁਛ ਕੀ ਸਵਾਹ ਕੇ ਬੋਲੀ ਜਾਂਦੀਆਂ ਨੇ।
ਵੀ ਤੁਸੀਂ ਹੁਣ ਆਮ ਬੰਦੇ ਨੇ ਵੀ ਦੇਖਣਾ ਵਿਚਾਰਾ, ਉਹਨੂੰ ਕੀ ਪਤਾ ਲੱਗੂਗਾ?
ਆਹ
ਸਿੱਧਾ ਕਹੋ ਵੀ ਰਲਾਓ। ਉਹ ਜਿਵੇਂ ਇੱਕ ਮੁੰਡਾ ਨਹਾਉਂਦਾ ਹੁੰਦਾ, ਕਹਿੰਦਾ ਹੁਣ ਇਹਨੂੰ ਨਲਾਵਾਂਗੇ, ਨਲਾ ਕੇ ਇਹਨੂੰ ਚੁੱਲ੍ਹੇ ਤੇ ਉਹਦੇ ਗੈਸ ਤੇ ਸੁਕਾਵਾਂਗੇ, ਫਿਰ ਇਹਦੇ 'ਚ ਮਸਾਲਾ ਢਿੱਡ ਪਾੜਾਂਗੇ। ਉਹ ਐਂ ਬਣਾਉਂਦਾ।
ਲਓ, ਚੰਗੀ ਤਰ੍ਹਾਂ ਮੈਸ਼ ਹੋ ਗਿਆ,
ਮੈਸ਼ ਵੀ ਕਰ
ਰਲ ਗਿਆ, ਭੁੱਲ ਗਿਆ ਯਾਰ।
ਆਪਣੀ ਭੁੱਖ ਪੰਜਾਬੀ ਬੋਲੀ ਆ, ਲੋਕ ਬਸ ਇੱਕ ਦੂਏ ਦੀ ਰੀਸ ਨੂੰ ਲੱਗ ਗਏ।
ਆਪਣੇ ਫੋਲੋਅਰ ਹੁੰਦੇ ਆ ਪੰਜਾਬੀ, ਆਪਾਂ ਪੰਜਾਬ 'ਚ ਰਹਿੰਦੇ ਆ, ਪੰਜਾਬੀਆਂ ਨੇ ਦੇਖਣਾ। ਸੋ ਆਪਾਂ ਕਿਉਂ ਅੰਗਰੇਜ਼ੀ ਦੀ ਰੀਸ ਕਰੀਏ? ਇਹ 'ਚ ਕੱਲ੍ਹ ਮਨਪ੍ਰੀਤ ਤਾਂ ਸੁੰਘ ਕੇ ਦੇਖਦੀ ਹੈ। ਇਹ 'ਚ ਕੱਲ੍ਹ ਕਟੋਰ ਵਾਸਤੇ ਪਾਣੀ ਗਰਮ ਕਰਿਆ ਤਾ ਨਿੰਮ ਦੇ ਪੱਤੇ।
ਹਾਂ, ਮਾੜਾ ਜਿਹਾ ਗਰਮ ਪਾਣੀ ਪਾ ਕੇ। ਆ ਤਾਂ ਮੈਂ ਰਾਤ ਬਹੁਤ ਮਾਂਜ ਕੇ ਛੱਡਿਆ।
ਆਹ ਗਰਮੀ ਦੇਖ ਲਓ, ਮੈਨੂੰ ਚੌਵੀ ਘੰਟੇ ਹੀ ਇੰਨੀ ਚੋਈ ਜਾਂਦੀ ਹੈ, ਇਹ ਤੋਂ ਦੁੱਗਣੀ ਤਿੱਗਣੀ ਚੋਂਦੀ ਆ। ਕੱਲ੍ਹ ਸਬਜ਼ੀ ਵਾਲਾ ਵੀ ਕਹੇ ਮੈਨੂੰ, ਤਾਂ ਕਰਕੇ ਮੇਰੀ ਕੱਪੜੇ ਪਾਉਣਾ ਮਜਬੂਰੀ ਆ, ਕੱਪੜੇ ਲਾਹੁਣਾ ਸੱਚ। ਅਗਲਾ ਕਹਿੰਦਾ ਤੂੰ ਕੱਪੜੇ ਨਹੀਂ ਪਾਉਂਦਾ ਵੀਡੀਓ 'ਚ, ਨੰਗ ਧੜੰਗਾ ਆਈ ਜਾਂਦਾ। ਮੈਂ ਕਰਾਂ ਕੀ, ਮੇਰੇ ਤੋਂ ਗਰਮੀ ਝੱਲ ਨਹੀਂ ਹੁੰਦੀ। ਸੋ ਹੁਣ ਆਪਾਂ ਧਨੀਆ ਚੈੱਕ ਕਰ ਲਾਂਗੇ। ਔਲਾ ਤਾਂ ਸਾਡੇ ਧਨੀਏ 'ਚ ਕੱਖ ਹੁੰਦਾ ਨਹੀਂ, ਪਰ ਫਿਰ ਵੀ ਸ਼ੱਕ ਕੱਢਣਾ ਕੋਈ ਮਾੜੀ ਗੱਲ ਨਹੀਂ। ਇਹ ਗਰਮੀ ਵਾਲਾ ਧਨੀਆ, ਪਰ ਪਰਾਰ ਜੇ ਮੇਰੇ ਯਾਦ ਆ ਮੈਂ ਵੀ ਕਿੱਡਾ ਕਿੱਡਾ ਵੱਧ ਗਿਆ ਤਾਂ ਗਿੱਠ ਗਿੱਠ ਵੱਧ ਗਿਆ ਤਾਂ ਹਨਾ।
ਹਾਂ,
ਤੁਹਾਡੇ ਬਾਈ ਨੇ ਰਾਉਂਡ ਅਪ ਕਰਤੀ ਗਿੱਠ ਗਿੱਠ ਵਧੇ ਹੋਏ ਤੇ।
ਸਾਰਾ ਜਲ ਗਿਆ ਮੁੜ ਕੇ।
ਉਹ ਹੈ ਵੀ ਜੂਨ ਜੂਨ ਅੱਧ ਤੋਂ ਵੱਧ ਲੰਘ ਗਈ ਤੀ ਜਦ ਸਪਰੇਅ ਕਰੀ, ਜੀਰੀ ਦੀਆਂ ਵੱਟਾਂ ਤੇ ਕਰਕੇ ਆਇਆ ਤਾ।
ਹਾਂ, ਦੱਸ ਕਿਆ ਲੋੜ ਤੀ।
ਪੰਪ ਧੋ ਕੇ ਆਪਦੀ ਜਾਨ 'ਚ ਉਹ 'ਚ ਤਾਕਤ ਵਾਲੀ ਪਾ ਕੇ ਮੈਂ ਹੋਰ ਬੜਾ ਹੋ ਜੂ।
ਹੂੰ।
ਰਾਉਂਡ ਅਪ ਸਮਾਰ ਕੇ ਨਿਕਲੀ ਨਹੀਂ, ਸਾਰਾ ਧਨੀਆ ਸੁਕਾਤਾ। ਹੁਣ ਸਾਰੀ ਸਬਜ਼ੀ ਬੀਜਦੀ ਆ ਮਨਪ੍ਰੀਤ, ਆਪਾਂ ਨਹੀਂ ਬੀਜਦੇ ਹੈਗੇ ਹੁਣ। ਇਹ ਉਈਓ ਕਹੀ ਜਾਂਦੀ ਸੀ ਮੇਰੇ ਹੱਥ ਦੀ ਲਾਈ ਸਬਜ਼ੀ ਨਹੀਂ ਹੁੰਦੀ, ਮੇਰੇ ਹੱਥ ਦੀ ਲਾਈ ਸਬਜ਼ੀ ਨਹੀਂ ਹੁੰਦੀ। ਤਾਂ ਕਰਕੇ ਉਹ ਦਮਦਾਰ ਸਾਰਾ ਹੁਣ ਇਹਨੂੰ ਹੀ ਦਿੱਤਾ ਹੋਇਆ ਵੀ ਤੂੰ ਹੀ ਬੀਜ, ਕਿਵੇਂ ਨਹੀਂ ਹੋਊਗੀ। ਉਹ ਪਾਣੀ ਦੇਖ ਕੇ ਭਾਫਾਂ ਮਾਰਦਾ। ਸੋ ਐਨ ਚੰਗੀ ਤਰ੍ਹਾਂ ਉਬਲ ਗਿਆ ਦੇਖੋ। ਇਹਦਾ ਡਾਊਟ ਤਾਂ ਜਿਹੜਾ ਉਹ ਕਲੀਅਰ ਹੋ ਗਿਆ ਵੀ ਨਿੰਮ ਦੇ ਪਾਣੀ ਦੀ ਸਮੈਲ ਵਾਲਾ ਤਾਂ ਕੱਲ੍ਹ ਧੋਤਾ ਬਹੁਤ ਵਾਰ ਤਾਂ ਨਿੰਮ ਵਾਲੀ ਹੋਈ ਸੀ ਨਾ।
ਨਿੰਮ ਪਾਈ ਹੋਈ ਸੀ ਨਾ ਕੱਲ।
ਸੋ ਲਓ ਕੜ੍ਹੀ 'ਚ ਫੇਰ ਤਾਂ ਕੜ੍ਹੀ ਦੇ ਵਿੱਚ ਫੇਰ ਦੇਣਾ ਚਮਚਾ। ਉਹ ਤੋਂ ਬਾਅਦ ਹੁਣ ਉੱਧਰ ਬਣਨਗੇ ਕੋਫਤੇ, ਕੋਫਤਿਆਂ ਵਾਸਤੇ ਪਾਵਾਂਗੇ ਤੇਲ ਸਰ੍ਹੋਂ ਦਾ।
ਵਿੱਚ ਪਾਣੀ ਬਚਿਆ।
ਐਨ ਸਮਾਰ ਕੇ ਤੇਲ ਪਾ ਲੈਣਾ ਤੁਸੀਂ ਤਾਂ ਕਿ ਚੰਗੀ ਤਰ੍ਹਾਂ ਪਕੌੜੇ ਤੁਹਾਡੇ ਰਿੱਝ ਜਾਣ ਵਿੱਚ, ਜਿਹੜੇ ਕੋਫਤਿਆਂ ਦੇ ਬਣਾਉਣੇ ਆ। ਧਨੀਆ ਭਲਾ ਤਾਂ ਇਹਦੇ ਵਿੱਚ ਵੀ ਪਾਵੇ ਆਹ ਮਸਾਲੇ।
ਬਸ ਆਏਂ ਬਸ ਪੂਰਨ ਪੈ ਜਾਣਾ ਵਿੱਚ ਫਿਰ। ਇਹਦੇ ਚ ਊਂ ਤਾਂ ਬਾਕੀ ਤਾਂ ਸਾਰਾ ਸਮਾਨ ਪਾਇਆ, ਲੂਣ, ਮਿਰਚ, ਮਸਾਲਾ ਸਭ ਕੁਛ।
ਉਹ ਤਰੀਕਾ ਦੇਖਿਓ, ਇੱਕ ਦਿਨ ਬਾਂਪੇ ਹੱਥ ਨਾਲ ਬਣਾ ਬਣਾ ਪਾਵੇ ਇਹਨੂੰ, ਮੈਂ ਕਿਹਾ ਬੜਾ ਸਾਰਾ ਚਮਚਾ ਲੈ ਲਾ, ਚਮਚੇ ਨਾਲੇ ਅਲਟਾ ਅਲਟਾ ਸੈੱਟ। ਇਹ ਕਿਹੜਾ ਵਿੰਗੇ ਟੇਢੇ ਹੀ ਬਣਨੇ ਆ, ਫਿਰ ਕਿਹੜਾ ਗਲਾਈ 'ਚ ਬਣਨੇ ਆ।
ਸਮਾਂ ਤੇ ਐ ਛੋਟੇ ਛੋਟੇ ਬਣਦੇ ਆ।
ਜਿੰਨਾ ਕੁ ਪਾਉਣਾ ਉਹਨਾਂ ਕੁ ਚਮਚਾ ਉਲਟਾਈ ਚੱਲਾਂ ਬਸ। ਉਹ ਦੇਖੋ, ਬਸ ਹੈ ਨਾ ਈਜ਼ੀ ਪਕੌੜੇ ਕੱਢਣ ਦਾ ਤਰੀਕਾ। ਇਹ ਕਿਹੜਾ ਗੂਲੇ ਬਣਾਉਣੇ ਆਪਾਂ ਨੇ ਦਾਲ 'ਚ ਤਾਂ ਪਾ।
ਅੱਜ ਜਿਹੜਾ ਮੈਂ ਅੱਧਾ ਘਈਆ ਕੱਢਿਆ ਤੇ ਉਹ ਚੋਂ ਵੀ ਮੈਂ ਅੱਧਾ ਹੀ ਬਣਾਇਆ। ਮੈਂ ਛੋਟੇ ਛੋਟੇ ਖਾਸੇ ਬਣ ਜਾਣੇ ਆ, ਉਹੀ ਸਬਜ਼ੀ ਬਣ ਜੂ ਸ਼ਾਮ ਨੂੰ। ਵਿੱਚ ਮਾੜੀ ਮੋਟੀ ਕੜੀ ਬਚ ਜਾਣੀ ਆ, ਪਰ ਬਚ ਕੜੀ ਤਾਂ ਘੱਟੇ ਬਚਦੀ ਆ ਹੁਣ, ਅਸੀਂ ਜ਼ਿਆਦਾ ਖਾਂਦੇ ਨਹੀਂ। ਅਜੇ ਤਾਂ ਚੌਲ ਬਣਨੇ ਆ ਇਹਨਾਂ ਨਾਲ।
ਹੂੰ
ਮੈਂ ਅਜੇ ਤਾਂ ਚੌਲ ਬਣਨੇ ਇਹਨਾਂ ਨਾਲ, ਕੜੀ ਨਾਲ।
ਹਾਂ,
ਆ ਤੇਲ ਦੀ ਧਾਂਸ ਜੀ ਪਤਾ ਨਹੀਂ ਕਾਹਤੇ ਆਉਂਦੀ ਆ, ਪਤਾ ਨਹੀਂ ਇਹਨਾਂ ਚ ਪਤਾ ਨਹੀਂ ਇਹਨਾਂ ਚ ਕੈਮੀਕਲ ਨੇ।
ਇਹ ਓਰੀਜਨਲ ਤੇਲ ਦੀ ਆਉਂਦੀ ਹੁੰਦੀ ਹੈ ਕਹਿੰਦੇ। ਮੈਂ YouTube 'ਤੇ ਸਰਚ ਕੀਤਾ ਤਾਂ ਵੀ ਸਰ੍ਹੋਂ ਦੇ ਤੇਲ ਜਿਹੜਾ ਧੌਂਸ ਚੜ੍ਹੇ ਜਾਂ ਲੜੇ ਬਾਡੀ 'ਤੇ ਲਾਏ ਤੇ ਵੀ ਉਹ ਤੇਲ ਕੀ ਆ, ਓਰੀਜਨਲ ਆ ਜਾਂ ਡੁਪਲੀਕੇਟ ਆ? ਉਹ ਕਹਿੰਦੇ ਜਿਹੜਾ ਓਰੀਜਨਲ ਆ ਉਹ ਲੜੂਗਾ, ਜਿਹੜਾ ਡੁਪਲੀਕੇਟ ਆ ਉਹਦੀ ਝੱਗ ਹੋਊਗੀ ਹੱਥ 'ਤੇ ਨਾ। ਤੁਸੀਂ ਸਰ੍ਹੋਂ ਦਾ ਤੇਲ ਚੈੱਕ ਕਰਨਾ, ਹੱਥ 'ਤੇ ਲਾ ਕੇ ਉਹਨੂੰ ਮਲ ਲਿਓ, ਜੇ ਉਹਦੀ ਝੱਗ ਹੋਊਗੀ ਸਮਝ ਲਓ ਡੁਪਲੀਕੇਟ ਤੇਲ ਆ ਉਹ। ਟਰਾਈ ਕਰਕੇ ਦੇਖਿਓ।
ਪੂਰਾ ਹੋ
ਪਾਣੀ ਪਾਤਾ ਹੋਰ ਕੜ੍ਹੀ 'ਚ। ਸੋ ਮੈਨੂੰ ਮੈਨੂੰ ਆ ਗਈ ਦੀ ਵਿੱਚ ਕਾਲ, ਮੈਂ ਕਾਲ ਲੈਣ ਲੱਗ ਗਿਆ। ਜਦ ਤੱਕ ਕੜ੍ਹੀ ਬਣ ਕੇ ਰੈਡੀ ਆ ਆਪਣੀ। ਇੱਕ ਪਾਸੇ ਰੋਟੀਆਂ, ਦੂਏ ਪਾਸੇ ਬਣਨਗੇ ਹੁਣ। ਧਰਤੇ ਚਾਵਲ।
ਨਾ ਚੌਲ ਤਾਂ ਤਾਂ ਨਹੀਂ।
ਕਲਰ ਦੇਖੋ, ਕਲਰ
ਹਰੀਆਂ ਮਿਰਚਾਂ ਪਾਈ ਕਰਕੇ ਪੀਲਾ ਪੀਲਾ। ਬਸ ਇਹ ਵੀ ਬਣ ਗਈ। ਹਾਂ, ਮਾੜਾ ਜਿਹਾ ਹੋਰ ਸੇਕ ਜਿਹਾ ਲੱਗ ਜਾਵੇ।
ਵੈਰੀ ਬਿਊਟੀਫੁਲ ਕਲਰ। ਅੱਗੇ ਨੇ ਦੋ ਤਿੰਨ ਐਂ ਖਰਾਬ ਕਰੀਆਂ ਨੇ,
ਤੂੰ ਖੜਦੀ ਨਹੀਂ ਹੋਵੇ ਲੈ ਨੂੰ ਆ ਰੱਖਦੇ ਆ ਵਾਧੂ ਆ।
ਗੁੰਨ ਗੁੰਨ ਕੇ ਮਸੀਲਾ।
ਇੱਕ ਲੈਣੀ ਸੀਗੀ ਪਾਪਾ, ਇੱਕ ਪੂੜੀ।
ਆ ਵੱਧ ਰੱਖ।
ਨੂਰ ਕਿਉਂ ਖਰਾਬ ਕਰਨੀ? ਅੱਗੇ ਖਰਾਬ ਕਰਕੇ ਸਿੱਟੀਆਂ ਨੇ, ਪਿੱਛੇ ਸਿੱਟੀ ਹੋਈ ਆ ਇੱਕ, ਉਹ ਗੁੰਨ ਲਾ ਜਿਹੜੀ ਗੁੰਨਣੀ ਆ।
ਇਹ ਕਹਾ ਹਾਂ ਉਹ ਆ ਕਲੇ। ਤੈਨੂੰ ਕਲੇ ਲਿਆ ਦਾਂਗੇ ਕਲੇ।
ਨਹੀਂ, ਪਿੱਛੇ ਸਿੱਟੀ ਹੋਈ ਆ ਪੌੜੀਆਂ ਕੋਲ ਇਹ ਜੀ ਇੱਕ।
ਬਸ ਹੁਣ ਰੋਟੀ ਖਾ ਲਈ, ਹੁਣ ਹੱਥ ਨਾਲ ਵੇੜੀ। ਕਿੰਨਾ ਟਾਈਮ ਹੋ ਗਿਆ ਅੱਜ?
ਰੋਟੀ ਨੂੰ
ਹੋਰ ਪੈਰ ਦੁਖਣ ਲੱਗ ਗਏ ਮੇਰੇ ਤਾਂ ਅੱਜ।
ਦਸ ਪੰਤਾਲੀ ਹੋ ਗਏ।
ਗਿਆਰਾਂ ਵਜੇ ਹੋ ਗਏ ਤਾਂ ਮੇਰੇ। ਖੜ ਤਾਂ ਖੀਰੇ ਰੱਖ ਲੈ।
ਮੇਰੇ ਤਾਂ ਪੰਜ ਖੀਰੇ,
ਕੱਕੜੀ ਲੈਣੀ ਹੈ? ਹੈਂ? ਅੱਛਾ
ਛੇ ਖੀਰੇ ਨੇ ਮੈਨੂੰ ਲੱਗਦਾ।
ਚੱਲ ਲੈ ਜਾ, ਆਪੀ ਖਾ ਲੈ, ਰੋਟੀ ਖਾਣੀ।
ਦੇਖੋ, ਡਬਲ ਰੋਟੀ, ਸ਼ੀਸ਼ਾ ਜੁੜੇ ਹੋਏ ਨੇ।
ਕੱਕੜੀਆਂ ਖੀਰੇ ਮਿਕਸ।
ਦੇਖੋ ਪਾਪਾ ਕਿਵੇਂ ਏਅਰਿੰਗ,
ਲੈ ਕਰ ਕੜੀ ਉਰੇ ਨੂੰ।
ਦੇਖੋ, ਮਤਲਬ ਜੁੜੇ ਪਏ ਨੇ।
ਵਿੱਚ ਚੌਲ ਪਾਣਾ ਆਨੂੰ ਚੱਕਰ ਤੇ ਬਾਹਰ।
ਫੋਨ ਆ ਗਏ, ਚੌਲਾਂ ਦੀ ਵੀ ਵੀਡੀਓ ਰਹਿ ਗਈ ਵਿੱਚ, ਤਾਂ ਮੇਰਾ ਫੋਨ ਇੰਨਾ ਵੱਜਣ ਲੱਗ ਜਾਂਦਾ ਵਿੱਚ, ਫਿਰ ਵੀਡੀਓ ਰਹਿ ਜਾਂਦੀ ਆ।
ਇਸ ਕਰਕੇ ਮੈਂ ਪਹਿਲਾਂ ਪਾਣੀ ਪੀ।